ਮੈਂ ਕਿਹਾ ਚੱਲ ਕੁਛ ਬੰਦਿਆਂ ਨੂੰ ਬਰਫ਼ ਦਿਖਾ ਦਈਏ। ਬਰਫ਼ Austria ਦੇ ਵਿੱਚ ਹੈਗੇ ਹਾਂ ਅਸੀਂ ਇੱਥੇ ਅੱਜ ਅਤੇ ਕੰਮ ਕਰਨ ਆਏ ਨੇ, ਆਏ ਹੋਏ ਹਾਂ ਅਤੇ ਕਾਫੀ ਦੇਰ ਦਾ ਜਿਹੜਾ ਕੰਮ ਸਾਡਾ ਇੱਥੇ ਰਹਿੰਦਾ। ਅਸੀਂ ਰਹਿੰਦੇ ਹਾਂ ਪਹਾੜੀ ਦੇ ਉੱਤੇ ਅਤੇ ਹੁਣ ਅਸੀਂ ਚੱਲੇ ਹਾਂ ਥੱਲੇ ਅਤੇ ਤੁਸੀਂ ਬਰਫ਼ ਦੇਖ ਸਕਦੇ ਹੋ, ਫੁੱਲਮ ਫੁੱਲ ਹੋਇਆ ਪਿਆ ਕੰਮ। ਜਿੱਥੇ ਅਸੀਂ ਕੰਮ 'ਤੇ ਚੱਲੇ ਹਾਂ ਉੱਥੇ ਐਂ ਲੱਗਣਾ ਕਿ ਇੱਥੇ ਕਣੀਆਂ ਪਈਆਂ ਨੇ ਅਤੇ ਜਿੱਥੋਂ ਅਸੀਂ ਆਏ ਹਾਂ ਉੱਥੇ ਐਂ ਲੱਗਦਾ ਵੀ ਇੱਥੇ ਕਦੇ ਬਰਫ਼, ਇੱਥੋਂ ਕਦੇ ਬਰਫ਼ ਗਈ ਹੋਈ ਨਹੀਂ ਹੋਣੀ। ਗੱਡੀਆਂ ਫੁੱਲ ਹੋ ਜਾਂਦੀਆਂ, ਸਵੇਰੇ ਸਾਫ਼ ਕਰਦੇ ਹਾਂ। ਹੁਣ Austria ਦੇ ਵਿੱਚ ਜਿਹੜਾ ਠੰਡ ਦਾ ਮੌਸਮ ਆ, ਸਾਰੇ ਯੂਰਪ ਦੇ ਵਿੱਚ ਜ਼ਿਆਦਾਤਰ ਬਰਫ਼ ਦਾ ਹੀ ਮੌਸਮ, ਹਰ ਪਾਸੇ ਬਰਫ਼ ਪੈਂਦੀ ਆ। ਅਤੇ ਇੱਥੇ ਦੀ ਜਿਹੜੀ ਤਨਖਾਹ ਅਤੇ ਕਮਰੇ ਦਾ ਕਿਰਾਇਆ ਜਾਂ ਹੋਰ ਦਿਹਾੜੀ ਘੰਟਿਆਂ ਦੇ ਹਿਸਾਬ ਨਾਲ ਜਿਹੜਾ ਕੰਮ, ਉਹਦੇ ਬਾਰੇ ਮੈਂ ਵੀਡੀਓ ਪਾਉਣੀ ਸੀ ਅਤੇ ਉਹ ਮੈਂ ਕਿਸੇ ਦਿਨ ਬਣਾ ਕੇ ਪੰਜ ਸੱਤ ਮਿੰਟ ਦੀ, ਦਸ ਮਿੰਟ ਦੀ ਵੀਡੀਓ ਜੇ ਬਣੀ ਮੈਂ ਜ਼ਰੂਰ ਪਾਊਂਗਾ। ਅਤੇ ਹੁਣ ਅਸੀਂ ਫਿਲਹਾਲ ਕੰਮ 'ਤੇ ਜਾਂਦੇ ਹਾਂ, ਟਾਈਮ ਹੈਗਾ ਬਹੁਤ ਘੱਟ। ਮੈਂ ਕਿਹਾ ਚੱਲ ਬਰਫ਼ ਵਾਲੀ ਵੀਡੀਓ ਪਾ ਦਿੰਦੇ ਹਾਂ। ਬਾਕੀ ਦੀਆਂ ਗੱਲਾਂ ਨੇ ਜਿਹੜੀਆਂ ਬਹੁਤ ਕਾਫੀ ਲਿਖੀਆਂ ਹੋਈਆਂ ਨੇ, ਮੈਂ ਬੜੀ ਦੇਰ ਤੋਂ ਵੀਡੀਓ ਨਹੀਂ ਪਾਈ ਅਤੇ ਉਹ ਵੀਡੀਓ ਅਸੀਂ ਮੈਂ ਹੁਣ ਪਾਊਂਗਾ ਅਤੇ ਉਹਦੇ ਵਿੱਚ ਕਾਫੀ ਜਿਹੜੀਆਂ ਚੀਜ਼ਾਂ ਨੇ ਨੌਲੇਜ ਵਾਲੀਆਂ ਨੇ।